ਕੁੱਝ ਮਹੀਨੇ ਪਹਿਲੋਂ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਉੱਥੇ ਗਏ ਲੀਡਰਾਂ ਦਾ ਉੱਤਰੀ ਅਮਰੀਕਾ 'ਚ ਬਾਹਰ ਵਸਦੇ ਪੰਜਾਬੀਆਂ ਅਤੇ ਸਿੱਖਾਂ ਵੱਲੋਂ ਵਿਰੋਧ ਹੋਇਆ ਸੀ, ਤਾਂ ਅਕਾਲੀ ਹਲਕਿਆਂ 'ਚ ਕਾਫੀ ਹੈਰਾਨੀ ਹੋਈ ਸੀ। ਹੁਣ ਉਸੇ ਤਰ੍ਹਾਂ ਦੀ ਹੀ ਨਿਰਾਸ਼ਾ ਕਾਂਗਰਸ ਸਿਆਸੀ ਹਲਕਿਆਂ 'ਚ, ਕਿਉਂਕਿ ਨਵੇਂ ਮਿੱਥੇ ਗਏ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਦਾ ਵੀ ਕਰੀਬ ਉਸੇ ਤਰ੍ਹਾਂ ਦਾ ਹੀ ਵਿਰੋਧ ਨਾਰਥ ਅਮਰੀਕਾ 'ਚ ਹੋਇਆ ਹੈ। ਅਖੀਰ ਹਾਰ ਕੇ ਅਮਰਿੰਦਰ ਸਿੰਘ ਨੂੰ ਆਪਣਾ ਕੈਨੇਡਾ ਦਾ ਦੌਰਾ ਰੱਦ ਕਰਨਾ ਪਿਆ। ਜਿਸ ਵੇਲੇ ਅਮਰਿੰਦਰ ਸਿੰਘ ਕੈਨੇਡਾ ਜਾਣ ਦੀ ਤਿਆਰੀ ਕਰ ਰਹੇ ਸਨ, ਤਾਂ ਉਹਨਾਂ ਨੂੰ ਕੈਨੇਡਾ ਸਰਕਾਰ ਵੱਲੋਂ ਕਿਹਾ ਗਿਆ ਕਿ ਉਹ ਉੱਥੇ ਸਿਆਸੀ ਰੈਲੀਆਂ ਨਹੀਂ ਕਰ ਸਕਦੇ। ਕਿਸੇ ਵੀ ਬਾਹਰਲੇ ਮੁਲਕ ਦਾ ਸਿਆਸੀ ਲੀਡਰ ਆਪਣੀ ਪਾਰਟੀ ਦਾ ਜਾਂ ਮੁਲਕ ਬਾਰੇ ਉੱਥੇ ਪ੍ਰਚਾਰ ਨਹੀਂ ਕਰ ਸਕਦਾ। ਉਹਨਾਂ ਫਿਰ ਘਰਾਂ 'ਚ ਛੋਟੀਆਂ-ਛੋਟੀਆਂ ਮੀਟਿੰਗਾਂ ਕਰਨ ਦਾ ਫੈਸਲਾ ਲਿਆ। ਪਰ ਉਸ ਤੋਂ ਪਹਿਲਾਂ ਸਿੱਖਸ ਫਾਰ ਜਸਟਿਸ ਨਾਂ ਦੀ ਸੰਸਥਾ ਨੇ ਓਂਟਾਰੀਓ ਦੀ ਕਚਹਿਰੀ 'ਚ ਉਹਨਾਂ ਖਿਲਾਫ ਫੌਜਦਾਰੀ ਦਾ ਮੁਕੱਦਮਾ ਦਾਇਰ ਕੀਤਾ। ਇਹ ਕੈਨੇਡਾ ਦੇ ਕਾਨੂੰਨ ਮੁਤਾਬਕ ਕੀਤਾ ਗਿਆ। ਇਲਜ਼ਾਮ ਸੀ ਕਿ ਅਮਰਿੰਦਰ ਸਿੰਘ ਨੇ ਆਪਣੀ ਸਰਕਾਰ ਵੇਲੇ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਸ਼ਹਿ ਤੇ ਤਰੱਕੀ ਦਿੱਤੀ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਬੜੇ ਵੱਡੇ ਪੱਧਰ ਤੇ ਉਲੰਘਣਾ ਕੀਤੀ ਸੀ ਅਤੇ ਜਿਸ ਤਹਿਤ ਬਹੁਤ ਸਾਰੇ ਕੈਨੇਡੀਅਨ ਨਾਗਰਿਕ, ਕੈਨੇਡੀਅਨ ਸਿਟੀਜ਼ਨਸ ਵੀ ਪੰਜਾਬ 'ਚ ਇੱਥੇ ਆਏ ਸਨ ਔਰ ਮਾਰੇ ਗਏ ਸਨ। ਕਾਰਵਾਈ ਅਤੇ ਗ੍ਰਿਫਤਾਰੀ ਤੋਂ ਡਰਦੇ ਅਮਰਿੰਦਰ ਸਿੰਘ ਨੇ ਕੈਨੇਡਾ ਦਾ ਦੌਰਾ ਰੱਦ ਕਰ ਦਿੱਤਾ। ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਇਹ ਸਭ ਵਾਸਤੇ ਇਲਜ਼ਾਮ ਲਾਇਆ ਕਿ ਸਿੱਖਸ ਫਾਰ ਜਸਟਿਸ ਨਾਂ ਦੀ ਸੰਸਥਾ ਪਾਕਿਸਤਾਨ ਦੀ ਖੂਫੀਆ ਏਜੰਸੀ I S I ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਨਾਲ ਰਲੀ ਹੋਈ ਹੈ। I S I ਦਾ ਤਾਂ ਪਤਾ ਨਹੀਂ, ਪਰ ਭਲਾ ਕੋਈ ਪੁੱਛੇ ਕਿ ਇਸ ਸਭ ਨਾਲ ਆਪ ਦਾ ਕੀ ਸੰਬੰਧ ਹੈ? ਅਮਰਿੰਦਰ ਸਿੰਘ ਨੂੰ ਸ਼ਾਇਦ ਹੈਰਾਨਗੀ ਹੋ ਰਹੀ ਹੋਊਗੀ ਕਿ ਆਪ ਦੇ ਲੀਡਰਾਂ ਦਾ ਨਾਰਥ ਅਮਰੀਕਾ 'ਚ ਜਾਂ ਬਾਹਰ ਵਿਰੋਧ ਕਿਉਂ ਨਹੀਂ ਹੁੰਦਾ। ਕੈਪਟਨ ਸਾਹਿਬ, ਆਪ ਦੇ ਲੀਡਰਾਂ ਦਾ ਵਿਰੋਧ ਇਸ ਕਰਕੇ ਨਹੀਂ ਹੋ ਰਿਹਾ ਕਿ ਉਹਨਾਂ ਦੀ ਉੱਨੀ ਸੌ ਚੁਰਾਸੀ ਅਤੇ ਉਸ ਤੋਂ ਬਾਅਦ ਦੀਆਂ ਘਟਨਾਵਾਂ 'ਚ ਕੋਈ ਭੂਮਿਕਾ ਨਹੀਂ ਹੈ। ਅਸਲ 'ਚ ਦਿੱਲੀ 'ਚ ਸਿੱਖਾਂ ਖਿਲਾਫ ਹੋਈ ਹਿੰਸਾ 'ਚ ਪੀੜਤ ਲੋਕਾਂ ਵਾਸਤੇ ਜੇ ਕੋਈ ਮਾੜਾ ਮੋਟਾ ਕਦਮ ਕਿਸੇ ਨੇ ਚੁੱਕਿਆ ਹੈ, ਤਾਂ ਉਹ ਆਪ ਨੇ ਹੀ ਚੁੱਕਿਆ ਹੈ। ਆਪ ਉੱਤੇ ਜਾਂ ਕਿਸੇ ਹੋਰ ਉੱਤੇ ਇਲਜ਼ਾਮ ਮੜ੍ਹਨ ਦੀ ਬਜਾਏ ਕਾਂਗਰਸ ਅਤੇ ਅਕਾਲੀ ਲੀਡਰਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਗਿਰੀਬਾਨ 'ਚ ਝਾਤੀ ਮਾਰਨ ਅਤੇ ਉੱਨੀ ਸੌ ਚੁਰਾਸੀ ਅਤੇ ਉਸ ਤੋਂ ਬਾਅਦ ਵਾਪਰੀਆਂ ਘਟਨਾਵਾਂ ਵਾਸਤੇ ਲੋਕਾਂ ਪ੍ਰਤੀ ਖਰੇ ਉਤਰਨ।